ਸਤਿ ਸ੍ਰੀ ਅਕਾਲ ਦੋਸਤੋ। ਕੱਲ੍ਹ ਪਰਸੋਂ ਦਾ ਕੱਲ੍ਹ ਦਾ ਬਹੁਤ ਰੌਲਾ ਸੋਸ਼ਲ ਮੀਡੀਆ 'ਤੇ ਪਿਆ ਹੋਇਆ ਹੈ ਆਹ ਸਿਮਰ ਡਾਂਸਰ ਦਾ। ਸੋ ਭੰਗੜੇ ਗਿੱਧੇ ਵਾਲੀ ਬੀਬੀ ਭੈਣ ਹੈ, ਇਹਦਾ ਰੌਲਾ ਜਿਹੜਾ ਸਟੇਜ 'ਤੇ ਮੁੰਡਿਆਂ ਦੇ ਨਾਲ ਪੈ ਗਿਆ, ਉਹ ਤਾਂ ਜਣਾ ਖਣਾ ਚੱਕ ਚੱਕ ਕੇ ਜਿੰਨੇ ਨਿਊਜ਼ ਚੈਨਲ ਨੇ, ਜਿੰਨੇ ਫੇਸਬੁੱਕ ਦੇ ਆਹ ਆਪਣੇ ਵਿਗਿਆਨੀ ਨੇ ਅਤੇ ਯੂਟਿਊਬ ਦੇ ਵਿਗਿਆਨੀ ਨੇ, ਉਹਨਾਂ ਵਿੱਚ ਮੈਨੂੰ ਵੀ ਹੁਣ ਤੁਸੀਂ ਸ਼ਾਮਲ ਕਰ ਲੈਣਾ। ਸੋ ਸਾਰੇ ਵੀਡੀਓ ਬਣਾਈ ਜਾਂਦੇ ਨੇ, ਕੋਈ ਕੁੜੀ ਦੇ ਹੱਕ 'ਚ, ਕੋਈ ਕੁੜੀ ਦੇ, ਕੋਈ ਮੁੰਡਿਆਂ ਦੇ ਹੱਕ ਦੇ ਵਿੱਚ, ਅਤੇ ਵੀਡੀਓ ਮੈਂ ਵੀ ਬੜੀਆਂ ਦੇਖੀਆਂ ਨੇ। ਮੈਂ ਇਸ ਟੋਪਿਕ 'ਤੇ ਗੱਲ ਹੀ ਨਹੀਂ ਸੀ ਕਰਨਾ ਚਾਹੁੰਦਾ, ਪਰ ਮੇਰੇ ਤੋਂ ਰਿਹਾ ਨਹੀਂ ਗਿਆ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਪੰਜਾਬ ਦੀ ਜਿਹੜੀ ਸੱਭਿਅਤਾ ਹੈ, ਉਹ ਬਿਲਕੁਲ ਸਮਾਜ ਦੀ ਜਿਹੜੀ ਸੱਭਿਆਚਾਰ ਹੈ, ਉਹ ਖਤਮ ਹੋ ਚੁੱਕਾ ਹੈ। ਵਧੀਆ ਪਹਿਰਾਵਾ, ਵਧੀਆ ਡਾਂਸ ਔਰ ਵਧੀਆ ਗਾਣਿਆਂ 'ਤੇ ਜਿਹੜਾ ਭੰਗੜਾ ਅਤੇ ਗਿੱਧਾ ਹੁੰਦਾ ਸੀਗਾ ਸਟੇਜਾਂ 'ਤੇ, ਲੋਕ ਪਹਿਲਾਂ ਕੀ ਵਿਆਹ ਨਹੀਂ ਸੀ ਕਰਦੇ, ਉਹ ਚੀਜ਼ ਖਤਮ ਹੋ ਗਈ। ਹੁਣ ਪਹਿਰਾਵਾ ਵੀ ਗਲਤ ਹੋ ਗਿਆ। ਉਸ ਤੋਂ ਇਲਾਵਾ ਡਾਂਸ ਕਰਦਿਆਂ ਕਰਦਿਆਂ ਬੀਬੀਆਂ, ਭੈਣਾਂ, ਕੁੜੀਆਂ ਬੜੇ ਬੜੇ ਗਲਤ ਇਸ਼ਾਰੇ, ਗਲਤ ਐਕਸ਼ਨ ਕਰ ਜਾਂਦੀਆਂ ਨੇ ਜਨਤਾ ਦੀ ਜੇਬ 'ਚੋਂ ਪੈਸਾ ਕਢਾਉਣ ਲਈ, ਸਾਰਾ ਕੁਛ ਕਰਾਉਣ ਲਈ। ਅਤੇ ਜਿੰਨੇ ਅੱਗੋਂ ਪੈਗ ਲਾਇਆ ਹੁੰਦਾ ਉਹਦਾ ਤਾਂ ਪਹਿਲਾਂ ਹੀ ਮੂਡ ਖਰਾਬ ਹੋਇਆ ਹੁੰਦਾ, ਪਹਿਲਾਂ ਹੀ ਮੂਡ ਬਣਿਆ ਹੁੰਦਾ, ਉਹ ਆਪਣੇ ਮੂਡ 'ਚ ਹੁੰਦਾ ਇੰਜੋਏ ਦੇ, ਤਾਂ ਜਦੋਂ ਉਹਨੂੰ ਕੋਈ ਮਾੜਾ ਜਿਹਾ ਡਾਂਸਰ ਵੇਖ ਕੇ ਹੱਸ ਪਏ, ਮੁਸਕਰਾ ਪਏ ਜਾਂ ਮਾੜਾ ਜਿਹਾ ਭਰਵੱਟਾ ਚੱਕ ਦੇ, ਤਾਂ ਭਾਈ ਫਿਰ ਤਾਂ ਉਹ ਉਹਦਾ ਭੂਏ ਕਾਫੀ ਚੜ੍ਹ ਜੂਗਾ। ਸੋ ਮੁੰਡੇ ਨੱਚਦੇ ਨੱਚਦੇ ਇਹਨੂੰ, ਇਹਦਾ ਕਹਿਣਾ ਇਹ ਹੈ ਵੀ ਉਹ ਕਹਿੰਦੇ ਸੀ ਥੱਲੇ ਆ ਕੇ ਨੱਚ। ਪਹਿਲੀ ਗੱਲ ਤਾਂ ਇਹ ਹੈ ਵੀ ਸਟੇਜ ਪ੍ਰੋਗਰਾਮ 'ਤੇ ਉਹ ਥੱਲੇ ਆ ਕੇ ਕਿਉਂ ਨੱਚੇ? ਚਲੋ ਥੱਲੇ ਆ ਕੇ ਨੱਚੇ, ਜੇ ਉਹਦੇ ਨਾਲ ਕੋਈ ਛੇੜਖਾਨੀ ਹੋਲੇ ਹੋ ਜਾਂਦੀ ਜਾਂ ਉਹਨੂੰ ਮੁੰਡੇ ਚੁੱਕ ਲੈਂਦੇ, ਚੁੱਕ ਕੇ ਵੀ ਲੈ ਜਾਂਦੇ ਨੇ ਕਈ ਵਾਰੀ, ਤਾਂ ਉਹ ਕਿੱਡਾ ਵੱਡਾ ਧੱਬਾ ਅਤੇ ਦਾਗ ਲੱਗਦਾ ਸਟੇਜ 'ਤੇ। ਤਾਂ ਉਹਨਾਂ ਦਾ ਇੱਕ ਦਾਇਰਾ ਹੈ, ਆਪਣੇ ਦਾਇਰੇ 'ਚ ਰਹਿ ਕੇ ਡਾਂਸ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਕਰਨ ਦਿਓ। ਸੋ ਉਹਦੇ ਵਿੱਚ ਜਿਹੜੀ ਮੁੰਡੇ ਨੇ ਗਲਾਸੀ ਮਾਰੀ, ਇਹ ਸਾਰੇ ਕਹੀ ਜਾਂਦੇ ਨੇ ਮੁੰਡੇ ਨੇ ਗਲਾਸ ਮਾਰਤਾ, ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦੇ, ਇਹ ਹੈ ਵੋ ਹੈ, ਰੱਜੇ ਸ਼ਰਾਬ ਦੇ ਦਾਰੂ ਦੇ ਲੰਡਰ ਮੁੰਡੇ, ਇਹ ਸਾਰਾ ਤੁਸੀਂ ਸੁਣਿਆ ਅਤੇ ਕਿਹਾ। ਪਰ ਉਹ ਗਲਾਸੀ ਮਾਰਨ ਦੀ ਨੌਬਤ ਕਦੋਂ ਆਈ? ਤੁਸੀਂ ਜਿਹੜੀ ਉਹਨੇ ਵਰਡ ਬੋਲਿਆ, ਜਿਹੜੇ ਉਹਨੇ ਗੰਦੀ ਗਾਲ ਠੋਕ ਕੇ ਮਾਂ ਭੈਣ ਦੀ ਕੱਢੀ, ਪ੍ਰਾਈਵੇਟ ਪਾਰਟਸ ਦਾ ਨਾਂ ਲੈ ਕੇ ਐਡੀ ਗੰਦੀ ਗਾਲ ਉਹਦੇ ਮੂੰਹੋਂ ਇੱਕ ਧੀ ਭੈਣ ਦੇ ਜੇ ਸ਼ੋਭਾ ਦਿੰਦੀ ਹੈ, ਤਾਂ ਫਿਰ ਤਾਂ ਇਹੀ ਕੁੜੀ ਡਾਂਸਰ ਸਮਝ ਲਓ ਸੱਚੀ ਹੈ। ਅਤੇ ਐਡਾ ਕਿਹੜਾ ਨਮਰਦ ਹੋਊਗਾ ਯਾਰ ਇੱਕ ਕੁੜੀ ਤੋਂ, ਜਨਾਨੀ ਤੋਂ ਐਡੀ ਵੱਡੀ, ਜੇ ਉਹ ਥੱਲੇ ਡਾਂਸ ਕਰਨ ਲਈ ਆ ਕੇ ਕਹਿ ਰਹੇ ਨੇ ਨਹੀਂ ਕਰ ਰਹੀ, ਤਾਂ ਜਾਂ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਨਾਲ ਉਹਦੀ ਸਹਿਮਤੀ ਨਹੀਂ, ਤਾਂ ਉਹ ਇੰਨੀ ਗੰਦੀ ਠੋਕ ਕੇ ਗਾਲ ਕੱਢੇ, ਐਡੀ ਵੀ ਕਿਹੜੀ ਗੱਲ ਹੋ ਗਈ, ਇੰਨੀ ਮਤਲਬ ਇਹੋ ਜਿਹੀ ਕਿਹੜੀ ਨੌਬਤ ਆਈ? ਜੇ ਉਹਨੇ ਠੋਕ ਕੇ ਮਾਂ ਭੈਣ ਦੀ ਕੀਤੀ ਅਤੇ ਅਗਲੇ ਨੇ ਗੁੱਸੇ 'ਚ ਗਲਾਸੀ ਮਾਰੀ, ਔਰ ਮਾਰੀ ਵੀ ਬਚਾਵੀਂ ਵੱਜੀ ਨਹੀਂ, ਜੇ ਮਾਰੀ ਹੁੰਦੀ ਉਹਦੇ ਕੰਨਾਂ 'ਚ ਅਤੇ ਉਹਨੂੰ ਵੀ ਸਮਝ ਆ ਜਾਂਦੀ, ਜੇ ਪੁੜਪੁੜੀ ਲਾਲ ਹੋਈ ਹੁੰਦੀ।
ਪਰ ਤੁਸੀਂ ਇਹ ਦੱਸੋ, ਕੁੜੀ ਕਾਬੂ ਨਹੀਂ ਆ ਰਹੀ, ਵਲੀ ਨਹੀਂ ਜਾ ਰਹੀ, ਸਟੇਜ ਤੇ ਉਹਨੂੰ ਘੇਰ ਘੇਰ ਕੇ ਫੜ ਫੜ ਕੇ ਰੱਖ ਰਹੇ ਨੇ। ਕੁੜੀ ਐਂਡ ਤੱਕ ਜਾ ਕੇ ਛਿੱਤਰ ਆਪਣਾ ਜੁੱਤੀ ਦਿਖਾਉਂਦੀ ਹੈ ਵੀ ਆ ਮੈਂ ਤੇਰੇ ਸਿਰ 'ਚ ਮਾਰਾਂ ਲਾ ਕੇ, ਜੋ ਵੀ ਇਸ਼ਾਰਾ ਕਰਦੀ ਹੈ। ਯਾਰ ਤੁਸੀਂ ਫਿਰ ਵੀ ਕਮੈਂਟ ਕਰੀ ਜਾਂਦੇ ਹੋ ਕੁੜੀ ਸਹੀ, ਕੁੜੀ ਸਹੀ, ਹਰ ਥਾਂ ਮੁੰਡਿਆਂ ਦੀ ਡੰਡ ਲਾਉਣ ਤੇ ਲੱਗੇ ਹੋਏ ਹੋ। ਤੁਸੀਂ ਵੀ ਬੰਦੇ ਹੋ, ਧੀਆਂ ਵੀ ਭੈਣਾਂ ਇੱਥੇ ਸਾਰੀਆਂ ਆਉਂਦੀਆਂ ਨੇ, ਕੁਛ ਤਾਂ ਹੱਕ ਸੱਚ ਦੀ ਗੱਲ ਚਾਹੀਦੀ ਹੈ ਯਾਰ। ਵਿਵਾਦ ਹੋ ਗਿਆ, ਉਦੋਂ ਬਾਅਦ ਇਹ ਕੁੜੀ ਨੇ ਜਿੰਨੇ ਇੰਟਰਵਿਊ ਦਿੱਤੇ ਨੇ ਉਹਨਾਂ ਤੇ ਇਹੀ ਕਿਹਾ ਵੀ ਜੇ ਜਿੱਦਾਂ ਦੀ ਭਾਸ਼ਾ ਬੋਲੋਗੇ ਉੱਦਾਂ ਦੀ ਸੁਣੋਗੇ। ਭਾਈ ਜਿਹੜਾ ਬੰਦਾ ਪ੍ਰੋਫੈਸ਼ਨਲ ਹੁੰਦਾ, ਕੰਮ ਕਰਦਾ ਔਰ ਉਹਨੇ ਸਮਾਜ ਵਿੱਚ ਜਾਣਾ ਹੁੰਦਾ, ਰੋਜ਼ ਜਾਣਾ ਹੁੰਦਾ, ਜੇ ਉਹ ਉਹਨੂੰ ਕੋਈ ਇਹੋ ਜਿਹੇ ਬੰਦੇ ਟੱਕਰ ਜਾਣ ਤਾਂ ਉਹਨੂੰ ਇਗਨੋਰ ਕਰ ਦੇਣਾ ਚਾਹੀਦਾ ਹੈ। ਅਤੇ ਜੇ ਆਪਾਂ ਹਰ ਥਾਂ ਮੁਕਾਬਲਾ ਇੱਦਾਂ ਹੀ ਕਰਨ ਲੱਗ ਗਏ, ਜਿੱਦਾਂ ਤੁਸੀਂ ਕਹੋਗੇ ਉੱਦਾਂ ਦੀ ਸੁਣੋਗੇ, ਤਾਂ ਇਹ ਕੰਮ ਛੱਡ ਕਰ ਛੱਡ ਦੇਵੋ। ਇੱਕ ਡੀਜੇ ਵਾਲਿਆਂ ਦਾ ਕੰਮ ਅਤੇ ਇੱਕ ਡਾਂਸਰਾਂ ਦਾ ਕੰਮ ਬੜਾ ਰਿਸਕੀ ਹੁੰਦਾ। ਡੀਜੇ ਵਾਲਿਆਂ ਨੂੰ ਅਗਲਾ ਭੈਣ ਦੀ ਗਾਲ ਕੱਢ ਕੇ ਕਹਿੰਦਾ ਆਹ ਗਾਣਾ ਲਾ, ਜੇ ਉਹ ਨਹੀਂ ਲਾਉਂਦਾ ਤਾਂ ਉਹਦੇ ਕੰਨ 'ਤੇ ਚਪੇੜ ਪੈਂਦੀ ਹੈ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ। ਦੱਸੋ ਡੀਜੇ ਵਾਲਿਆਂ ਦਾ ਵਿਚਾਰਿਆਂ ਦਾ ਕੀ ਕਸੂਰ? ਉਹਨਾਂ ਦਾ ਇਹੀ ਕਸੂਰ ਹੈ ਕਿਉਂਕਿ ਕਿ ਉਹ ਆਪਣੇ ਰੋਜੀ ਰੋਟੀ 'ਤੇ ਨੇ, ਔਰ ਜਿਹੜੇ ਉਹਨਾਂ ਨੂੰ ਚਪੇੜਾਂ ਮਾਰ ਰਹੇ ਨੇ ਆਪਣੇ ਮੂਡ 'ਚ ਨੇ, ਇਹਨਾਂ ਨੇ ਪੈਗ ਲਾਇਆ ਹੋਇਆ। ਸੋ ਗਲਤੀ ਪੈਗ ਵਾਲਿਆਂ ਦੀ ਹੈ, ਉਹਨਾਂ ਦੀ ਨਹੀਂ। ਅਤੇ ਗਾਣੇ ਤਾਂ ਇਹਨਾਂ ਲਈ ਲਾਏ ਜਾਂਦੇ ਨੇ, ਪਰ ਉਹਨਾਂ ਨੂੰ ਮਾਂ ਅਤੇ ਭੈਣ ਦੀ ਗਾਲ ਕੱਢ ਕੇ ਜਦੋਂ ਗਾਣਾ ਲਵਾਇਆ ਜਾਂਦਾ ਫਿਰ ਵੀ ਉਹ ਲਾ ਦਿੰਦੇ ਨੇ, ਦੱਬ ਜਾਂਦੇ ਨੇ ਵੀ ਚੱਲ ਕੋਈ ਨਹੀਂ ਯਾਰ ਇਹ ਤਾਂ ਸ਼ਰਾਬੀ ਨੇ। ਉਹ ਵਿੱਚ ਮੁੰਡੇ ਖੁੰਡੇ ਹੁੰਦੇ ਨੇ, ਉਹਨਾਂ ਦਾ ਬੌਸ ਉਹਨਾਂ ਨੂੰ ਸਮਝਾਉਂਦਾ ਜੇ ਚੱਲ ਕੋਈ ਗੱਲ ਨਹੀਂ ਯਾਰ, ਆਪਣਾ ਰੋਜ਼ ਦਾ ਕੰਮ ਹੈ। ਇਸੇ ਤਰ੍ਹਾਂ ਇਹਨਾਂ ਨੂੰ ਭੰਗੜੇ ਗਰੁੱਪ ਨੂੰ ਵੀ ਚਾਹੀਦਾ ਹੈ। ਇੱਦਾਂ ਕਈ ਥਾਂ ਕਾਂਡ ਹੋ ਗਏ, ਇਹਨਾਂ ਦਾ ਕੁਛ ਨਹੀਂ ਵਿਗੜਦਾ, ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬੰਦੇ ਹੁੰਦੇ ਨੇ, ਜੇ ਕੱਢ ਕੇ ਗੋਲੀ ਮਾਰਦੇ ਅਤੇ ਮਿੰਟ 'ਚ ਬੰਦੇ ਦਾ ਕੁਛ ਨਹੀਂ ਬਣਦਾ, ਮੁੜ ਕੇ ਕੋਈ ਰੋਣ ਵਾਲਾ ਨਹੀਂ ਲੱਭਦਾ, ਕੋਈ ਗਵਾਹ ਨਹੀਂ ਲੱਭਦਾ, ਕੋਈ ਸਬੂਤ ਨਹੀਂ ਲੱਭਦਾ, ਕਿਉਂਕਿ ਹਿੰਦੁਸਤਾਨ ਹੈ। ਇਸ ਕਰਕੇ ਪ੍ਰੋਫੈਸ਼ਨਲ ਬੰਦਿਆਂ ਨੂੰ, ਪ੍ਰੋਫੈਸ਼ਨਲ ਬੱਚਿਆਂ ਨੂੰ ਆਪਣੀ ਭਾਸ਼ਾ 'ਤੇ ਵੀ ਗੁਰੇਜ਼ ਚਾਹੀਦਾ। ਸੋ ਮੁੰਡਿਆਂ ਦੀ ਵੀ ਗਲਤੀ ਹੈ, ਕੁੜੀ ਦੀ ਵੀ ਗਲਤੀ ਹੈ, ਬਰਾਬਰ ਦੀ ਗਲਤੀ ਹੈ। ਜੇ ਕੁੜੀ ਚੁੱਪ ਰਹਿੰਦੀ, ਉਹਨੂੰ ਬਰਾਬਰ ਦੀਆਂ ਗਾਲਾਂ ਨਾ ਕੱਢਦੀ, ਆਪਣਾ ਇਤਰਾਜ਼ ਜ਼ਾਹਿਰ ਕਰਦੀ, ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਇਹ ਕਾਰਵਾਈ ਸੀ ਸਾਰੀ ਕੁੜੀ ਦੇ ਹੱਕ 'ਚ ਪੈਣੀ ਸੀ, ਸਾਰਾ ਕੁਛ ਉੱਥੇ ਹੀ ਉਹਦਾ ਹੋਣਾ ਸੀਗਾ। ਜਦੋਂ ਕੁੜੀ ਨੇ ਬਰਾਬਰ ਦੀਆਂ ਗਾਲਾਂ ਕੱਢੀਆਂ ਨੇ, ਠੋਕ ਕੇ ਗਾਲਾਂ ਕੱਢੀਆਂ ਨੇ ਬਰਾਬਰ ਦਾ, ਕਿ ਉਹ ਮੁੰਡਿਆਂ ਦੀ ਤਾਂ ਸੁਣੀ ਵੀ ਨਹੀਂ, ਅੱਗੋਂ ਜੁੱਤੀ ਚੱਪਲ ਵੀ ਦਿਖਾਇਆ, ਤਾਂ ਅਜੇ ਵੀ ਕਹੀ ਜਾਂਦੇ ਆ ਕਿ ਸ ਡਾਂਸਰ ਦੀ ਕੋਈ ਗਲਤੀ ਨਹੀਂ, ਮੁੰਡਿਆਂ ਦੀ ਗਲਤੀ ਹੈ। ਭਾਈ ਚਲੋ ਮੁੰਡਿਆਂ ਦੀ ਗਲਤੀ ਹੈ, ਅਤੇ ਜਿਹੜਾ ਉਹਨੇ ਕੱਢ ਕੇ ਛਿੱਤਰ ਦਿਖਾਇਆ ਅਤੇ ਮਾਂ ਭੈਣ ਦੀ ਗਾਲ ਕੱਢੀ ਹੈ, ਇਹ ਕਿੱਥੋਂ ਤੱਕ ਜਾਇਜ਼ ਹੈ? ਥੋੜ੍ਹਾ ਜਿਹਾ ਹੱਕ ਅਤੇ ਸੱਚ ਦੀ ਗੱਲ ਕਰਦਿਆ ਕਰੋ। ਗਲਤੀ ਦੋਨਾਂ ਦੀ ਹੈ, ਸੋ ਜ਼ਿਆਦਾ ਵੱਡੀ ਗਲਤੀ ਕੁੜੀ ਦੀ ਹੈ ਕਿਉਂਕਿ ਉਹਨੇ ਰੋਜ਼ ਫੀਲਡ ਵਿੱਚ ਆਉਣਾ। ਆਹ ਮੁੰਡੇ ਤਾਂ ਡਾਂਸ ਕਰਕੇ ਗਏ ਜਾਂ ਇਹਨਾਂ ਦਾ ਪ੍ਰੋਗਰਾਮ ਸੀ, ਦੁਬਾਰਾ ਨਹੀਂ ਆਉਣਾ। ਕੁੜੀ ਨੇ ਅਗਲੇ ਸਟੇਜ 'ਤੇ ਜਾਣਾ। ਇੱਦਾਂ ਦੁਸ਼ਮਣੀ ਪਾਲਣ ਨਾਲ ਕੋਈ ਫਾਇਦਾ ਨਹੀਂ। ਇਹੋ ਜਿਹੇ ਗੁੱਸਾ ਖਾ ਕੇ ਮੁੰਡੇ, ਵਿਗੜੇ ਹੋਏ ਮੁੰਡੇ ਕੱਲ੍ਹ ਨੂੰ ਗੋਲੀ ਮਾਰ ਦੇਣ ਤਾਂ ਬੰਦੇ ਦਾ ਕੁਛ ਨਹੀਂ ਬਣਦਾ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ। ਸੋ ਗਲਤੀ ਕਿਹਦੀ ਹੈ ਕਿਹਦੀ ਨਹੀਂ, ਦੋਨੇ ਪੱਖ ਜਾਣ ਲੈਣੇ ਚਾਹੀਦੇ ਨੇ। ਔਰ ਇਹ ਜਿੰਨੀਆਂ ਵੀਡੀਓ ਆਈਆਂ ਨੇ ਇਹਨਾਂ ਨੂੰ ਦੇਖਣ ਤੋਂ ਬਾਅਦ ਤਾਂ ਮੈਂ ਇਹੀ ਤੱਥ ਕੱਢਿਆ ਕਿ ਕੁੜੀ ਕੁੜੀ ਵੀ ਮੂੰਹ ਜ਼ੋਰ ਹੈ, ਐਡੀ ਸ਼ਰੀਫ ਕੁੜੀ ਵੀ ਨਹੀਂ ਹੈਗੀ, ਅਤੇ ਮੁੰਡੇ ਤਾਂ ਹਮੇਸ਼ਾ ਵਿਚਾਰੇ ਗਲਤ ਹੁੰਦੇ ਹੀ ਨੇ, ਪਰ ਇਹਨੂੰ ਵੀ ਕੰਟਰੋਲ 'ਚ ਕਰਨਾ ਚਾਹੀਦਾ। ਸੋ ਵੀਡੀਓ ਪਾਉਣ ਵਾਲੇ ਵੀਰੋ, ਹੱਕ ਅਤੇ ਸੱਚ ਦੀ ਗੱਲ ਕਰ ਲਓ, ਨਿਰਾ ਇਹੀ ਨਾ ਕਹੀ ਜਾਓ ਕਿ ਇਹ ਕੁੜੀ ਸਹੀ ਹੈ, ਕੁੜੀ ਸਹੀ ਹੈ, ਹੁੱਲੜਬਾਜ਼ਾਂ ਨੇ ਇੱਦਾਂ ਕੀਤਾ।
ਕੁੜੀ ਕੁੜੀ ਦੀ ਭਾਸ਼ਾ ਤੇ ਕੁੜੀ ਦੀ ਜ਼ਬਾਨ ਤੇ ਕੁੜੀ ਦੀ ਆਕੜ ਦੱਸਦੀ ਹੈ, ਪੂਰੀ ਵਿਗੜੀ ਹੋਈ ਕੁੜੀ ਹੈ। ਸੋ ਠੀਕ ਹੈ, ਤੁਹਾਨੂੰ ਵੀ ਜੇ ਮ- ਮੇਰੀਆਂ ਗੱਲਾਂ ਗਲਤ ਲੱਗੀਆਂ ਤਾਂ ਕਮੈਂਟ ਤਾਂ ਤੁਸੀਂ ਮਾੜਾ ਮੇਰੇ ਲਈ ਪਾਉਣਾ ਹੀ ਆ, ਪਰ ਮੈਂ ਗੱਲ ਸੱਚੀ ਤੇ ਖਰੀ ਕਰਨੀ ਕਰਨੀ ਹੈ। ਸੋ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਜੇ ਇੰਨਾ ਕੰਮ ਨਹੀਂ ਕਰਨਾ ਤੇ ਇਹਨੂੰ ਸਬਸਕ੍ਰਾਈਬ ਹੀ ਕਰ ਦਿਓ। ਧੰਨਵਾਦ।